ਇੱਧਰ ਕੀ ਤਲਾ ਤਲਾ ਪੈਂਦਾ ਤੂੰ?
ਇਹ ਗਲਤ ਆਦਤਾਂ ਨੇ ਤੂੰ ਹਾਏ।
ਜੱਸੇ ਨੂੰ ਦਾ ਚਾਹ ਦਿੱਤਾ ਹੈ। ਲੋਕ ਮੋਟਰਸਾਈਕਲ ਨੇ ਕਾਰ ਦਿੰਦੇ ਨੇ, ਇਹਨੂੰ ਸਾਲਾ ਦਿੰਦੇ ਨੇ।
ਇਹ ਸੰਦ ਸਾਲਾ ਸੰਦ ਸਾਲਾ ਵੀ ਸੰਦ ਭਾਂਦਾ ਯਾਰ।
ਭਾਈ ਦੇ ਖਾਦਮਾ ਦੋ ਸਾਲੇ ਮਿਲੇ, ਦੋ ਹੀ ਸਿਰੇ ਦੇ ਟੋਪੇ।
ਹਾਂ ਜਮਾ ਕਲੰਨ ਭਾਂਦਾ ਯਾਰ, ਪਤੀ ਨਹੀਂ ਕੁਛ ਇਹਨਾਂ ਨੂੰ। ਲੈ ਮੇਰੇ ਸਾਲੇ ਦੇ ਨੂੰ ਲੈ, ਹੈ ਦੇਖ, ਹੈ ਦੇਖ, ਇਹਦੇ ਇਹਦਾ ਪਿਓ ਵੀ ਕਹਿੰਦਾ ਉਹ ਇੱਕ ਜੰਮੇ ਇੱਕ ਨਕੰਮਾ ਭੈਣ ਦਾ ਯਾਰ।
ਨਾ ਕਿੱਥੇ ਇੱਕ ਲਾਲ ਦੀ ਭੈਣ ਦਾ ਖਾਦਮਾ, ਤੇਰਾ ਤਬਾਰ ਹੀ ਨਹੀਂ ਕੋਈ।
ਛੇ
ਵਾਹ ਪੁਆਇੰਟ ਦੀ।
ਛੇ
ਤੂੰ ਭੱਗ ਜਾ ਮੇਰਾ ਵੀਰਾ, ਉਰੇ ਨਾ ਆਇਆ ਕਰ, ਜਾ ਭੱਗ ਜਾ ਮੇਰੇ ਸਾਲਾ, ਮੇਰੇ ਸੱਤਰ ਪਵਾ ਤੇ ਮੇਰੇ ਕੋਲ ਨਾ ਆਇਆ ਕਰ, ਤੇਰੇ ਮੂਹਰੇ ਬੰਨੇ ਹੱਥ ਆ।
ਵਗ ਜਾ, ਵਗ ਜਾ, ਅਰੇ ਤੂੰ ਵਗ ਜਾ।
ਭੱਗ ਜਾ ਤੂੰ, ਭੱਗ ਜਾ। ਉਹ ਭੈਣ ਦਾ ਜਰਾ, ਤੂੰ ਭੱਗ ਜਾ ਉਰੋਂ।
ਅਜੇ ਪੈਣੇ ਚ ਯਾਰ, ਵਗ ਪੈਂਦਾ ਯਾਰ, ਮੀਂਜ ਪੈਂਦਾ ਯਾਰ,
ਹੈ
ਦੱਸ ਦੱਸ ਇਹਨੂੰ ਹੁਣ ਭੈਣ ਦੇ ਯਾਰ ਬਾਰੇ ਦੱਸ ਕੀ ਹੁੰਦਾ।
ਤੂੰ ਤੂੰ ਉਹ ਯਾਰ ਮੇਰਾ ਸੁਭਾਅ ਗਾਲ ਕੱਢਣ ਦਾ ਨਿਕਲ ਗਈ, ਹੁਣ ਮੈਂ ਕੀ ਕਰਾਂ?
ਉਜੜਿਆ ਖੱਟਾਂ 'ਚ ਪਾਣੀ ਪਾਉਣਾ ਹੈ। ਸਵਾਲ ਕਰ ਕੱਢਣਾ ਇਹਦੇ ਮੂਹਰੇ ਨਾ ਕੱਢਾ।
ਇਹ ਗੱਲ ਚੱਕ, ਹੁਣ ਮੈਂ ਕੋਈ ਵਧੀਆ ਗੱਲ, ਸੜਾ ਬੰਦਾ ਤਾਂ ਜੇ ਰੱਬ ਦਾ ਨਾਂ ਲੈਂਦਾ ਵੇ ਲੋਕ ਤਾਂ ਵੀ ਕਹਿੰਦੇ ਨੇ ਵੀ ਗਾਲ
ਦੱਸ
ਪੈਂਦਾ ਯਾਰ, ਪੈਂਦਾ
ਕੱਢਦਾ।
ਦੱਸ ਦੇ ਹੁਣ, ਦੱਸ ਹੁਣ ਇਹਨੂੰ ਭੈਣ ਦਾ ਯਾਰ ਕੀ ਹੁੰਦਾ।
ਯਾਰ,
ਉਰੇ ਆ ਬੌਲਾ, ਬੌਲਾ ਮੇਰਾ ਪੁੱਤਾ, ਨਾ ਕਰਿਆ ਕਰ।
ਪੈਂਦਾ ਯਾਰ,
ਮੇਰੀ ਸੁਣ ਗੱਲ, ਇਹ ਕੋਈ ਮਾੜੀ ਚੀਜ਼ ਨਹੀਂ ਹੁੰਦੀ ਇਹ, ਮਤਲਬ ਭੈਣ ਦਾ ਦੋਸਤ, ਹਾਂ ਪਿਆਰ ਕਰਦਾ ਜਿਹੜਾ।
ਜੋ ਪੈਂਦਾ ਯਾਰ,
ਨਹੀਂ ਦੋਸਤ, ਭਾਈ ਭਾਈ ਕਹੇ ਹਾਂ
ਜਿਹੜਾ ਜਿਹੜਾ ਭਾਈ ਹੁੰਦਾ ਹੈ ਭੈਣ ਦਾ ਜਾਂ
ਯਾਰ ਹੁੰਦਾ ਪੈਂਦਾ ਯਾਰ, ਆ ਪੈਂਦਾ ਯਾਰ,
ਤੇਰੀ ਮਾਰੀ ਡਾਕਟਰ ਦੀ ਭਾਈ ਭਾਈ ਹਾਂ ਹਾਏ ਓਏ ਭਾਈ।
ਕੁਛ ਨਹੀਂ ਹੁੰਦਾ। ਅ- ਜਿਹੜਾ ਭੈਣ ਦਾ ਯਾਰ ਕਹਿੰਦੇ ਨੇ ਆਪਾਂ ਕੋਈ, ਜਿਵੇਂ ਦੋਸਤ ਕਹਿੰਦੇ ਨੇ ਇੱਕ ਦੂਜੇ ਨੂੰ, ਦੋਸਤ ਹੋ ਗਏ।
ਸਮਾਸ ਸਮਾਸੀ ਸ਼ਬਦ ਨੇ ਇਹ। ਹਾਂ ਹਾਂ
ਦੋਸਤ
ਹਾਂ ਦੋਸਤ,
ਦੋਸਤ ਪੈਂਦਾ ਯਾਰ,
ਹਾਂ ਠੀਕ ਹੈ। ਜਿਵੇਂ ਮੰਨ ਲੈ ਹੁਣ ਕਿਵੇਂ ਸਮਝਾਵਾਂ,
ਇਹਨੂੰ ਹਵਾ ਲਵਾ ਲਿਆ ਕਰ ਪੁੱਤ, ਇਹਨੂੰ ਹਵਾ ਲੱਗਣ ਦੇ।
ਪੈ ਪੈਂਦਾ ਯਾਰ, ਪੈਂਦਾ ਯਾਰ।
ਹੈਂ? ਇਹ ਇਹ ਜੇ ਕੋਈ ਤੈਨੂੰ ਨਾ ਵੀਰੇ ਨਹੀਂ ਆਏ, ਜੇ ਕੋਈ ਪੁੱਛੂਗਾ ਕਿਹਨੇ ਦੱਸਿਆ, ਤੂੰ ਕਹੇਗਾ ਨਰਾਇਣੇ ਨੇ, ਨਰਾਇਣੇ ਓਏ
ਓਏ ਵੀਰੇ, ਵੀਰੇ, ਵੀਰੇ,
ਤੇਰੀ ਮਾਂ ਦਾ ਕੁੱਜਾ।
ਨਰਾਇਣੇ।
ਓਏ ਵੀਰੇ,
ਓਏ ਭਾਈ ਦਾ ਯਾਰ ਮੇਰਾ ਨਾਂ ਕਿਹਨੇ ਦੱਸਤਾ ਇਹਨੂੰ ਯਾਰ?
ਉਹ ਵਗ ਜਾ ਬਾ।
ਹੈ ਇਹ ਸਾਲਾ ਬੌਲਾ।
ਓਏ ਵੀਰੇ, ਬੇਬੇ ਵੀਰੇ, ਵੀਰੇ ਪੈਂਦਾ।
ਨਰਾਇਣੇ ਨਰਾਇਣੇ ਪਰ ਦਾ ਭੈਣ ਦੀ ਮੇਰੇ ਸਾਲੇ ਦਾ। ਅਰੇ ਰੱਬ ਦਾ ਜਾ ਭੱਗ ਜਾ ਤੂੰ, ਉਰੇ ਨਾ ਆਇਆ ਕਰ, ਮਾਰ ਲੱਤ ਮਾਰ ਦੋ ਤੇਰੀ ਜੇ ਕਦਰ ਮੇਰੇ ਫੇਰ ਕੁੱਟ ਪਵਾ ਹੈ। ਉਹ ਲਾਦਾ ਮੈਨੂੰ ਫੇਰ ਮਰ ਬਹੁ ਮੇਰੇ ਸਾਲਾ ਘਰੇ ਜਾ ਕੇ ਗਾਲ ਨਾ ਕੱਢ ਦੇ ਬਈ।
ਓਏ ਹੱਥ ਬਣਾ ਲਾ ਵੀਰੇ, ਓਏ ਮੈਂ ਤਾਂ ਪੈਰੀ ਹੱਥ ਲਵਾ ਲਾ ਬਾਈ, ਮੇਰੀ ਤੀਵੀਂ ਮੈਨੂੰ ਬਹੁਤ ਨਫ਼ਰਤ ਕਰਨ ਲੱਗੀ। ਮੇਰੀ ਗੱਲ ਸੁਣ ਲੈ ਯਾਰ, ਕਿਵੇਂ ਸਮਝਾਵਾਂ ਹੁਣ ਤੈਨੂੰ ਵੀਰੇ ਮੈਂ।
ਹੈ ਅੰਦਰ ਜਾ ਕੇ ਸਮਝਾ ਦੇ ਜਾ।
ਤੂੰ ਐ ਕਰ, ਮੇਰੀ ਗੱਲ ਮੇਰੇ ਮੇਰੀ ਖੜਦਾ, ਮੇਰੀ ਗੱਲ ਸੁਣ। ਆਪਾਂ ਮਹੀਨਾ ਕੁ ਦੋਏ ਮਿਲਦੇ ਨਹੀਂ ਇੱਕ ਦੂਜੇ ਨੂੰ, ਆਪਾਂ ਐ ਕਹਿ ਦਾਂਗੇ ਵੀ ਅਸੀਂ ਤਾਂ ਬੋਲਣੋਂ ਹਟ ਗਏ ਬਾਈ, ਮੇਰੀ ਰੋਜੀ ਰੋਟੀ ਦਾ ਬਹੁਤ ਔਖਾ ਹੋ ਗਿਆ ਘਰੇ, ਮੈਨੂੰ ਤਾਂ ਰੋਟੀ ਨਹੀਂ ਮਿਲਦੀ।
ਹਾਂ ਸਹੀ ਕਾ ਬਈ, ਐ ਕਹਿੰਦਾ ਵੀ ਮੈਂ ਜਨਾਨੀ ਪਿੱਛੇ ਯਾਰ ਛੱਡ ਰਿਹਾ, ਮੈਂ ਜਨਾਨੀ ਪਿੱਛੇ ਯਾਰ ਛੱਡਤਾ, ਲਾਹਨਤਾਂ ਪਾਓ ਤੈਨੂੰ। ਓਏ ਦਾ ਯਾਰ ਜਨਾਨੀ ਪਿੱਛੇ ਯਾਰ ਛੱਡੀ ਜਾਂਦਾ, ਲੈ ਬੰਦ ਛੱਡ ਦੇ ਬਾਈ, ਛੱਡ ਦੇ।
ਛੱਡਤਾ ਉਹ ਫਿਰ ਯਾਰ, ਯਾਰ ਤਾਂ ਪੰਜਾਹ ਮਿਲ ਜਾਣਗੇ, ਜਨਾਨੀ ਕੌਣ ਕਹੂਗੀ ਜਿਹੜੀ ਨਾ ਮੈਨੂੰ ਮੈਨੂੰ ਇੱਕ ਦੱਸ, ਜਿਹੜਾ ਕੰਮ ਮੈਨੂੰ ਜਨਾਨੀ ਦੇ ਦੂਗੀ ਤੂੰ ਦੇ ਦੇਗਾ?
ਮੈਨੂੰ ਤਾਂ ਦੁਨੀਆ ਨੇ ਛੱਡਤਾ, ਤੂੰ ਛੱਡ ਦੇ, ਤੂੰ ਹੀ ਤੀ ਮੇਰਾ ਇੱਕ, ਤੂੰ ਵੀ ਛੱਡ ਦੇ। ਜਿਹੜਾ ਕੰਮ ਮੈਂ ਤੂੰ ਜਨਾਨੀ ਦੇ ਤੂੰ ਹੈ ਮੇਰਾ ਸਾਲਾ ਪਰਖਾ ਕਰਦਾ ਤੂੰ ਹੈ, ਪਰਖਾ ਕਰਦਾ ਤੂੰ, ਤੂੰ ਪਰਖਾ ਕਰਦਾ ਬੰਦੇ ਦੇ ਜਨਾਨੀ ਚ ਯਾਰ।
ਅਰੇ ਤੇਰੀ ਮਾਂ ਦੀ ਤੇਰੀ ਤੂੰ ਤਾਂ ਗੰਦਾ ਹੋਇਆ ਤੂੰ।
ਹਾਂ।
ਭੈਣ ਦਾ ਖਸਮ ਤੜਕੀ ਪੇਗ ਲਈ ਖੜਿਆ, ਮੈਂ ਕਿੱਥੇ ਟੱਕਰਾਂ ਮਾਰੀ ਜਾਂਦਾ।
ਠੀਕ ਆ ਬਈ, ਠੀਕ ਆ, ਜਵਾਨੀ ਵੱਡੀ ਹੋ ਗਈ ਹੁਣ ਬੰਦੇ ਤੋਂ। ਮੈਂ ਸੋਚਿਆ ਬਸ ਆਈ ਗੱਲ ਆ, ਓਕਾ ਬਸ ਆਪਣਾ ਤਾਂ ਨਿਬੜ ਗਿਆ। ਤੂੰ ਮੇਰਾ ਯਾਰ ਨਹੀਂ, ਮੈਂ ਤੇਰਾ ਯਾਰ ਨਹੀਂ, ਤੂੰ ਆਪਦੇ ਰਾਹ, ਮੈਂ ਆਪਦੇ ਰਾਹ, ਜਾ ਵਗ ਜਾ।
ਕਰੀ ਚੱਲ ਭੈਣ ਦੇ ਖਸਮ ਦਾ।
ਆ ਯਾਰ ਗਦਾਰ ਹੋ ਗਿਆ ਜਨਾਨੀ ਪਿੱਛੇ, ਭਾਗੂ ਜਨਾਨੀ ਥੱਲੇ ਲੱਗ ਗਿਆ ਓਏ, ਮੇਰਾ ਯਾਰ ਜਨਾਨੀ ਥੱਲੇ ਲੱਗਿਆ ਹੋਇਆ। ਲੋਕੋ ਲਾਹਨਤਾਂ ਪਾਓ ਪਾਓ।
ਪੈਂਦਾ ਜਾ।
ਤੂੰ ਭੈਣ ਦਾ ਯਾਰ, ਤੂੰ ਵੱਟ ਮੇਰੇ ਸਾਲਾ ਸੰਦਾ ਓਏ ਦਾ ਯਾਰ, ਸਾਰੇ ਡੰਗਰ ਇਕੱਠੇ। ਵਗ ਜਾ ਮੇਰਾ ਵੀਰਾ, ਵਗ ਜਾ ਮੇਰਾ ਵੀਰਾ। ਮੇਰਾ ਕੱਲਾ ਠੀਕ ਆ ਮੇਰੇ ਕੋਲ ਨਾ ਕੱਲਾ ਜੰਮਿਆ ਤੀ ਕੱਲਾ ਜਿਉਂਦਾ, ਕੱਲਾ ਹੀ ਮਰੂੰਗਾ ਓਏ।
ਕੱਲਾ ਜੰਮਿਆ ਤੇਰਾ
ਯਾਰਾਂ ਦਾ ਤਾਂ ਰੱਬ ਆ, ਦੁਨੀਆ ਨਹੀਂ ਹੈਗੀ, ਰੱਬ ਆ ਯਾਰਾਂ ਦਾ ਤਾਂ।
ਆ ਜੱਬ ਤੇਰਾ ਪੀਰਾ ਪੀਰਾ ਪੈਂਦਾ ਜਾ।
ਹਾਂ, ਤੀ ਮਾਂ ਦੀ ਡਾਂਗ ਤੇਰੀ ਦੀ, ਮੇਰੇ ਸਾਲ ਦਾ ਬੌਲਾ ਸੰਦਾ। ਏ।
ਬਰਾਤ ਚ।